ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਭ ਬਿਗਾਨੇ ਦਾ ਭਾਗ ਸੱਤਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਖਿਕਾ ਦਿਆਲ ਕੌਰ ਜੀ ਨੇ। ਲਾਡੀ ਦਾ ਨੀਤੂ ਨਾਲ ਰਿਸ਼ਤਾ ਤੈਅ ਹੋ ਜਾਂਦਾ ਹੈ। ਬਸ ਹੁਣ ਛੇ ਕੁ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਵਿਆਹ ਵੀ ਕਰ ਦੇਣਾ ਸੀ। ਇੱਕ ਦਿਨ ਉਸ ਦੀ ਨਣਦ ਰਾਜਵੀਰ ਨੂੰ ਮਿਲਣ ਆ ਗਈ। ਰਾਜਵੀਰ ਨੂੰ ਬੜਾ ਚਾਅ ਸੀ, ਆਪਣੀ ਨਣਦ ਨੂੰ ਦੱਸਣ ਲੱਗੀ। ਮੈਂ ਤਾਂ ਹੁਣ ਆਪਣਾ ਛੋਟਾ ਮੁੰਡਾ ਵੀ ਜਲਦੀ ਹੀ ਵਿਆਹ ਦੇਣਾ ਹੈ। ਉਸ ਦੇ ਮੰਗਣੇ ਦਾ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੈ। ਬਸ ਹੁਣ ਇੱਕ ਦਿਨ ਵਿਚੋਲਣ ਨੂੰ ਘਰੇ ਬੁਲਾ ਕੇ ਵਿਆਹ ਦੀ ਤਰੀਕ ਵੀ ਪੱਕੀ ਕਰ ਦੇਣੀ ਹੈ। ਰਾਜਵੀਰ ਨੂੰ ਆਪਣੀ ਛੋਟੀ ਨੂੰਹ ਲਿਆਉਣ ਦਾ ਵੀ ਓਨਾ ਹੀ ਚਾਅ ਸੀ, ਜਿੰਨਾ ਕੁ ਉਸਨੂੰ ਵੱਡੀ ਨੂੰਹ ਲਿਆਉਣ ਦਾ। ਨੂੰਹ ਨੂੰ ਆਪਣੇ ਸੱਸ-ਸਹੁਰੇ ਦਾ ਭਾਵੇਂ ਇੰਨਾ ਚਾਅ ਹੋਵੇ ਜਾਂ ਨਾ, ਪਰ ਸੱਸਾਂ ਨੂੰ ਆਪਣੀਆਂ ਨੂੰਹਾਂ ਦਾ ਪੂਰਾ ਚਾਅ ਹੁੰਦਾ ਹੈ, ਭਾਵੇਂ ਫੇਰ ਨਿੱਤ ਉਹਨਾਂ ਦੀ ਲੜਾਈ ਹੁੰਦੀ ਰਹੇ। ਅੱਜ ਰਾਜਵੀਰ ਭਾਵੇਂ ਉਸ ਸਮੇਂ ਵੀਲਚੇਅਰ 'ਤੇ ਸੀ, ਪਰ ਉਸ ਦੀ ਆਪਣੇ ਪਤੀ ਨੂੰ ਕਹਿ-ਕਹਿ ਕੇ ਘਰ ਨੂੰ ਰੰਗ-ਰੋਗਨ ਕਰਵਾ ਦਿੱਤਾ ਸੀ। ਰਿਸ਼ਤੇਦਾਰਾਂ ਨੂੰ ਦੇਣ ਲਈ ਜੋ ਕੱਪੜੇ ਸੀ, ਉਹ ਵੀ ਪਹਿਲਾਂ ਹੀ ਖਰੀਦ ਲਏ ਸੀ। ਇੱਕ ਮਹੀਨਾ ਵਿਆਹ ਤੋਂ ਪਹਿਲਾਂ ਤਾਂ ਉਹਨਾਂ ਨੇ ਕਾਰਡ ਤੇ ਕੱਪੜੇ ਵੀ ਰਿਸ਼ਤੇਦਾਰਾਂ ਨੂੰ ਵੰਡ ਦਿੱਤੇ ਸੀ। ਰਾਜਵੀਰ ਨੂੰ ਤਾਂ ਬਹੁਤ ਆਪਣੇ ਪੁੱਤਰ ਦੇ ਵਿਆਹ ਦਾ ਚਾਅ ਸੀ, ਜਿਸ ਨੂੰ ਸ਼ਬਦਾਂ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਰਾਜਵੀਰ ਦੀ ਘਰ ਵਿੱਚ ਪੂਰੀ ਸਰਦਾਰੀ ਸੀ। ਹਰ ਕੰਮ ਉਸ ਦੀ ਸਲਾਹ ਨਾਲ ਕੀਤਾ ਜਾਂਦਾ ਸੀ। ਕੀ ਮਜਾਲ ਸੀ ਘਰ ਦੇ ਵਿੱਚ ਕੋਈ ਉਸ ਤੋਂ ਬਿਨਾਂ ਪੁੱਛੇ ਕੰਮ ਹੋ ਜਾਂਦਾ। ਹਾਂਜੀ, ਵਿਆਹ ਵਾਲਾ ਦਿਨ ਆ ਜਾਂਦਾ ਹੈ। ਸਾਰੇ ਕਾਰਜ ਸਹੀ ਸਲਾਮਤ ਹੋ ਜਾਂਦੇ ਹਨ। ਰਿਸ਼ਤੇਦਾਰ ਵੀ ਵਿਆਹ ਤੋਂ ਬਾਅਦ ਆਪਣੇ-ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਲਾਡੀ ਦੇ ਵਿਆਹ ਹੋਏ ਨੂੰ ਦਸ ਕੁ ਦਿਨ ਹੋ ਜਾਂਦੇ ਹਨ। ਰਾਜਵੀਰ ਆਪਣੀ ਵੱਡੀ ਨੂੰਹ ਨੂੰ ਆਖਦੀ, ਭਾਈ ਹੁਣ ਨੀਤੂ ਨੂੰ ਵੀ ਕੰਮ-ਕਾਰ ਲਾ ਦਿਓ। ਨਾਲੇ ਤੈਨੂੰ ਵੀ ਕੋਈ ਸੌਖਾ ਹੋ ਜਾਊ। ਸਾਰਾ ਕੰਮ ਤੈਨੂੰ ਇਕੱਲੀ ਨੂੰ ਹੀ ਕਰਨਾ ਪੈਂਦਾ ਹੈ। ਨੀਤੂ ਆਪਣੀ ਸੱਸ ਦੀਆਂ ਆਖੀਆਂ ਹੋਈਆਂ ਗੱਲਾਂ ਸੁਣ ਰਹੀ ਸੀ। ਭਾਵੇਂ ਉਸਨੇ ਤਾਂ ਕੋਈ ਮਾੜੀ ਗੱਲ ਨਹੀਂ ਕਹੀ ਸੀ, ਅੰਦਰੋਂ-ਅੰਦਰੀ ਉਸਨੂੰ ਆਪਣੀ ਸੱਸ 'ਤੇ ਗੁੱਸਾ ਆ ਰਿਹਾ ਸੀ, ਪਰ ਉਸ ਸਮੇਂ ਉਹ ਬੋਲ ਨਹੀਂ ਸਕਦੀ ਸੀ। ਅਜੇ ਤਾਂ ਉਸਨੂੰ ਨਵੀਂ-ਨਵੀਂ ਆਈ ਨੂੰ ਦਸ ਕੁ ਦਿਨ ਹੀ ਹੋਏ ਸਨ। ਹੁਣ ਨੀਤੂ ਨੂੰ ਘਰ ਦੇ ਕੰਮ ਵਿੱਚ ਵੀ ਹੌਲੀ-ਹੌਲੀ ਲਗਾਇਆ ਜਾਣ ਲੱਗਾ, ਕਿਉਂਕਿ ਸਾਰਾ ਕੰਮ ਹੀ ਵੱਡੀ ਨੂੰਹ ਨੂੰ ਕਰਨਾ ਪੈਂਦਾ ਸੀ। ਪਰ ਰਾਜਵੀਰ ਦੀ ਛੋਟੀ ਨੂੰਹ ਨੇ ਆਪਣੇ ਪੇਕੇ ਘਰ ਕੰਮ ਘੱਟ ਕੀਤਾ ਸੀ, ਕਿਉਂਕਿ ਉਹ ਪੜ੍ਹਾਈ ਕਰਦੀ ਸੀ। ਵਿਆਹ ਹੋਏ ਨੂੰ ਅਜੇ ਦੋ ਕੁ ਮਹੀਨੇ ਹੀ ਹੋਏ ਸਨ ਕਿ ਉਹ ਆਪਣੇ ਸਹੁਰੇ ਨਾਲ ਲੜ ਝਗੜ ਪੈਂਦੀ ਸੀ। ਕਦੇ ਉਸਨੇ ਆਪਣੀ ਸੱਸ ਨੂੰ ਉੱਚਾ ਨੀਵਾਂ ਬੋਲਣਾ, ਕਦੇ ਆਪਣੀ ਜਠਾਣੀ ਨੂੰ। ਇਸ ਤਰ੍ਹਾਂ ਉਹ ਘਰ ਦਾ ਮਾਹੌਲ ਖਰਾਬ ਕਰ ਰਹੀ ਸੀ। ਲਾਡੀ ਵੀ ਰੋਜ਼ ਇਹੋ ਜਿਹੀਆਂ ਗੱਲਾਂ ਤੋਂ ਬੜਾ ਪਰੇਸ਼ਾਨ ਹੁੰਦਾ ਜਾ ਰਿਹਾ ਸੀ। ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਸਦੀ ਪਤਨੀ ਉਸਦੇ ਮਾਂ-ਬਾਪ ਨੂੰ ਵੱਧ-ਘੱਟ ਬੋਲਦੀ ਸੀ, ਉਹ ਸਹਿ ਨਹੀਂ ਸਕਦਾ ਸੀ। ਉਸ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਰੋਜ਼ ਦੁਕਾਨ ਤੋਂ ਸ਼ਰਾਬ ਪੀ ਕੇ ਘਰ ਵੜਦਾ ਸੀ। ਬਸ ਫਿਰ ਲਾਡੀ ਨਾਲ ਵੀ ਨੀਤੂ ਦੀ ਰੋਜ਼ ਦੀ ਲੜਾਈ ਹੁੰਦੀ ਸੀ। ਘਰ ਦੇ ਸਾਰੇ ਮੈਂਬਰ ਨੀਤੂ ਨੂੰ ਨਫ਼ਰਤ ਕਰਨ ਲੱਗ ਪਏ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ, ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।